ਰਜੌਰਾ। ਤੁਸੀਂ ਇਸ ਚੈਨਲ ਦੇ ਉੱਤੇ ਵੱਖ-ਵੱਖ ਵੀਡੀਓਜ਼ ਦੇਖਦੇ ਹੋ, ਉਹਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹੇ, ਉਹਦੇ ਲਈ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਮਾਨਸਾ ਜ਼ਿਲ੍ਹੇ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਇਸ ਜ਼ਿਲ੍ਹੇ ਨੂੰ ਪਿੱਛੇ ਰਹਿਣ ਵਾਲਾ ਜ਼ਿਲ੍ਹਾ ਕਹਿ ਦਿੱਤਾ ਜਾਂਦਾ ਹੈ। ਸਾਖਰਤਾ ਦੇ ਵਿੱਚ ਵੀ ਇਹ ਜ਼ਿਲ੍ਹਾ ਪਿੱਛੇ ਮੰਨਿਆ ਜਾਂਦਾ ਹੈ। ਕਈ ਪੱਖਾਂ ਤੋਂ ਇਸ ਜ਼ਿਲ੍ਹੇ ਨੂੰ ਪਿੱਛੇ ਜਿਹੇ ਤੱਕ ਪਿਛਾਂਹ ਰਹਿਣ ਵਾਲਾ ਜ਼ਿਲ੍ਹਾ ਮੰਨਿਆ ਜਾਂਦਾ ਸੀਗਾ। ਅਨਪੜ੍ਹਤਾ ਇਸ ਇਲਾਕੇ ਦੇ ਵਿੱਚ ਕਹਿੰਦੇ ਸੀਗੇ ਕਿ ਜ਼ਿਆਦਾ ਹੈ, ਪਰ ਹੁਣ ਅਜਿਹਾ ਨਹੀਂ ਹੈ। ਅਸੀਂ ਜੇਕਰ ਦੇਖੀਏ ਪਿਛਲੇ ਕੁਝ ਕੁ ਸਾਲਾਂ ਤੋਂ ਜਦੋਂ 10ਵੀਂ, 12ਵੀਂ ਜਾਂ ਜੋ ਪ੍ਰੀਖਿਆਵਾਂ ਹੁੰਦੀਆਂ ਨੇ, ਪ੍ਰਤੀਯੋਗੀ ਪ੍ਰੀਖਿਆਵਾਂ, ਉਹਨਾਂ ਦੇ ਜਦੋਂ ਨਤੀਜੇ ਐਲਾਨੇ ਜਾਂਦੇ ਆ ਤਾਂ ਇਸ ਜ਼ਿਲ੍ਹੇ ਦੇ ਨੌਜਵਾਨ ਮੂਹਰੇ ਰਹਿੰਦੇ ਨੇ। ਤੇ ਇਸ ਦੀ ਪ੍ਰਤੱਖ ਉਦਾਹਰਣ ਇਹ ਜਗ੍ਹਾ ਹੈ ਜਿੱਥੇ ਅਸੀਂ ਖੜ੍ਹੇ ਹਾਂ ਇਸ ਵੇਲੇ। ਮਾਨਸਾ ਜ਼ਿਲ੍ਹੇ ਦਾ ਝੁਨੀਰ ਬਲਾਕ ਦਾ ਪਿੰਡ ਹੈ ਜੀ ਇਹ ਖਿਆਲੀ ਚਹਿਲਾਂਵਾਲੀ, ਜਿੱਥੇ ਕਿ ਯੂਥ ਲਾਇਬ੍ਰੇਰੀ ਪਿੰਡ ਵੱਲੋਂ, ਪਿੰਡ ਦੀ ਗ੍ਰਾਮ ਪੰਚਾਇਤ ਵੱਲੋਂ ਸਥਾਪਿਤ ਕੀਤੀ ਗਈ ਹੈ ਪੰਜਾਬ ਸਰਕਾਰ ਦੇ ਸਹਿਯੋਗ ਦੇ ਨਾਲ। ਲਾਇਬ੍ਰੇਰੀ ਦਾ ਨਾਂ ਹੈ ਜਿਹੜਾ ਹੈ ਤੁਸੀਂ ਦੇਖ ਰਹੇ ਹੋ, ਸ਼ਹੀਦ ਊਧਮ ਸਿੰਘ ਯਾਦਗਾਰੀ ਦੀ ਯੂਥ ਲਾਇਬ੍ਰੇਰੀ ਖਿਆਲੀ ਚਹਿਲਾਂਵਾਲੀ। ਬੜੀ ਬਿਹਤਰੀਨ ਬਣੀ ਹੋਈ ਇਹ ਲਾਇਬ੍ਰੇਰੀ, ਤੇ ਲਾਇਬ੍ਰੇਰੀ ਦੇ ਵਿੱਚ ਇਹ ਨਹੀਂ ਕਿ ਸਿਰਫ ਨਾਂ ਦੇ ਲਈ ਲਾਇਬ੍ਰੇਰੀ ਹੈ, ਇਹ ਨਾਂ ਦੀ ਲਾਇਬ੍ਰੇਰੀ ਨਹੀਂ ਹੈ ਸਾਥੀਓ। ਚੰਗੀਆਂ ਸੁਵਿਧਾਵਾਂ, ਚੰਗਾ ਮਾਹੌਲ ਅੰਦਰ ਤੇ ਚੰਗੀਆਂ ਬਿਹਤਰੀਨ ਕਿਤਾਬਾਂ ਜਿਹੜੀਆਂ ਹੈ ਇਸ ਲਾਇਬ੍ਰੇਰੀ ਦੇ ਵਿੱਚ ਮੌਜੂਦ ਨੇ। ਕਿਸ ਤਰ੍ਹਾਂ ਇਸ ਲਾਇਬ੍ਰੇਰੀ ਦਾ ਪ੍ਰਬੰਧ ਚਲਾ ਰਿਹਾ ਹੈ ਪਿੰਡ ਤੇ ਗ੍ਰਾਮ ਪੰਚਾਇਤ ਕਿਸ ਤਰ੍ਹਾਂ ਦੀਆਂ ਸੁਵਿਧਾਵਾਂ ਇੱਥੇ ਪਾਠਕਾਂ ਨੂੰ, ਇਸ ਪਿੰਡ ਦੇ ਪਾਠਕਾਂ ਨੂੰ ਦੇ ਰਹੀ ਹੈ, ਇਹ ਸਾਰੀ ਗੱਲਬਾਤ ਵੀ ਕਰਾਂਗੇ ਲਾਇਬ੍ਰੇਰੀ ਦੇ ਪ੍ਰਬੰਧਕ ਦੇ ਨਾਲ ਗੱਲ ਕਰਕੇ, ਤੇ ਨਾਲ ਅਸੀਂ ਲਾਇਬ੍ਰੇਰੀ ਵੀ ਦੇਖਦੇ ਹਾਂ। ਆਓ ਚੱਲੀਏ ਲਾਇਬ੍ਰੇਰੀ 'ਚ। ਜੀ ਸਾਥੀਓ, ਤੁਸੀਂ ਦੇਖ ਰਹੇ ਹੋ ਪਿੰਡ ਦੇ ਕੁਝ ਅਗਾਂਹ ਵਧੂ ਨੌਜਵਾਨ, ਪਿੰਡ ਦੇ ਬਜ਼ੁਰਗ, ਬੱਚੇ ਜਿਹੜੇ ਨੇ ਉਹ ਵੀ ਇਸ ਲਾਇਬ੍ਰੇਰੀ ਦਾ ਭਰਪੂਰ ਫਾਇਦਾ ਚੁੱਕ ਰਹੇ ਨੇ, ਕਿਉਂਕਿ ਛੁੱਟੀਆਂ ਦੇ ਦਿਨ ਚੱਲ ਰਹੇ ਨੇ ਜੀ। ਲਾਇਬ੍ਰੇਰੀ ਦੇ ਨਾਲ ਨਾਲ ਇੱਥੇ ਤੁਸੀਂ ਦੇਖ ਰਹੇ ਹੋ ਜਿੱਥੇ ਬਹੁਤ ਸਾਰੀਆਂ ਕਿਤਾਬਾਂ ਨੌਜਵਾਨ ਸਾਥੀ ਪੜ੍ਹ ਰਹੇ ਨੇ ਇੱਥੇ, ਉੱਥੇ ਹੀ ਬਹੁਤ ਸੋਹਣੀ ਦਿੱਖ ਵਾਲੇ ਕੁਝ ਕੰਪਿਊਟਰ ਜਿਹੜੇ ਹੈ ਚੰਗੀਆਂ LED ਸਕਰੀਨਾਂ ਵਾਲੇ, ਉਹ ਵੀ ਇੱਥੇ ਦਿੱਤੇ ਹੋਏ ਨੇ। ਉਹਨਾਂ ਕੰਪਿਊਟਰਾਂ ਦੇ ਉੱਤੇ ਵੀ ਨੌਜਵਾਨ ਸਾਥੀ ਆਪਣਾ ਹੱਥ ਅਜ਼ਮਾਉਂਦੇ ਨੇ, ਜਾਣਕਾਰੀ ਹਾਸਲ ਕਰਦੇ ਨੇ। ਤੇ ਖਾਸ ਤੌਰ ਤੇ ਕਿਉਂਕਿ ਇਸ ਇਲਾਕੇ ਦੇ ਵਿੱਚ, ਮਾਲਵੇ ਦੇ ਇਲਾਕੇ ਦੇ ਵਿੱਚ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ, ਸੋ ਸੁਵਿਧਾ ਜਿਹੜੀ ਹੈ ਉਹ ਤੁਸੀਂ ਦੇਖ ਰਹੇ ਹੋ ਕਿ ਇੱਥੇ ਬਹਿ ਕੇ ਚੰਗਾ ਮਾਹੌਲ ਪੜ੍ਹਾਈ ਲਈ ਹੋਵੇ, ਉਸ ਲਈ ਖਾਸ ਤੌਰ ਤੇ AC ਦੀ ਸੁਵਿਧਾ ਜਿਹੜੀ ਹੈ ਉਹ ਵੀ ਦਿੱਤੀ ਗਈ ਹੈ। ਬਿਜਲੀ ਦਾ ਪ੍ਰਬੰਧ ਇੱਥੇ ਤੇ ਹੋਰ ਇਨਫਰਾਸਟ੍ਰਕਚਰ ਦਾ ਸਾਰਾ ਪ੍ਰਬੰਧ ਜਿਹੜੀ ਹੈ ਹੁਣ ਗ੍ਰਾਮ ਪੰਚਾਇਤ ਵੇਖ ਰਹੀ ਹੈ। ਤੇ ਇਸ ਲਾਇਬ੍ਰੇਰੀ ਦਾ ਪ੍ਰਬੰਧ ਖਾਸ ਤੌਰ ਤੇ ਵੇਖ ਰਹੇ ਨੇ ਅਗਾਂਹਵਧੂ ਇੱਕ ਪਿੰਡ ਦੇ ਹੀ ਨੌਜਵਾਨ ਸਰਦਾਰ ਨਿਰਮਲ ਸਿੰਘ ਜੀ, ਜੋ ਸਾਡੇ ਨਾਲ ਨੇ। ਨਿਰਮਲ ਸਿੰਘ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਇਸ ਸਾਡੀ ਵੀਡੀਓ 'ਚ।
ਧੰਨਵਾਦ।
ਨਿਰਮਲ ਸਿੰਘ ਜੀ, ਲਾਇਬ੍ਰੇਰੀ ਨੂੰ ਬਣੇ ਨੂੰ ਕਿੰਨਾ ਸਮਾਂ ਹੋ ਗਿਆ ਜੀ ਇਸ ਨੂੰ?
ਇਹਨੂੰ 4 ਸਾਲ ਹੋ ਗਏ।
4 ਸਾਲ ਹੋ ਗਏ ਲਾਇਬ੍ਰੇਰੀ ਨੂੰ ਬਣੀ ਨੂੰ। ਤੇ ਜਦੋਂ ਲਾਇਬ੍ਰੇਰੀ ਬਣ ਰਹੀ ਸੀ, ਕਿਸ ਤਰ੍ਹਾਂ ਦਾ ਸਹਿਯੋਗ ਪਿੰਡ ਦਾ ਰਿਹਾ, ਪੰਜਾਬ ਸਰਕਾਰ ਦੇ ਸਹਿਯੋਗ ਦੇ ਨਾਲ ਇਹ ਲਾਇਬ੍ਰੇਰੀ ਬਣੀ ਹੈ।
ਹਾਂਜੀ।
ਕਿਸ ਤਰ੍ਹਾਂ ਇਹ ਦੌਰ ਚੱਲਿਆ, ਕਿਹਦੇ ਦਿਮਾਗ ਦੀ ਉਪਜ ਸੀ ਇਹ, ਕੀ ਉਦੇਸ਼ ਰਿਹਾ, ਕਿਹਨੇ ਕਿਹਾ ਵੀ ਲਾਇਬ੍ਰੇਰੀ ਹੋਣੀ ਚਾਹੀਦੀ ਹੈ ਪਿੰਡ 'ਚ?
ਇਹ ਪਿੰਡ ਦੇ ਨੌਜਵਾਨਾਂ ਦੀ ਸੋਚ ਸੀਗੀ ਵੀ ਪਿੰਡ 'ਚ ਲਾਇਬ੍ਰੇਰੀ ਹੋਣੀ ਚਾਹੀਦੀ ਹੈ ਇੱਕ, ਤਾਂ ਜੋ ਇੱਥੋਂ ਦੇ ਲੋਕ ਜਿਹੜੇ ਬੱਚੇ ਜਿਹੜੇ ਉਹ ਪੜ੍ਹ ਸਕਣ, ਪੜ੍ਹ ਕੇ ਕੋਈ ਚੰਗੀ ਨੌਕਰੀ ਅਤੇ ਰੁਤਬੇ ਨੂੰ ਹਾਸਲ ਕਰ ਸਕਣ ਜੀ।
ਠੀਕ ਆ ਜੀ। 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 ਤੇ ਪਿੰਡ ਦੇ ਨੌਜਵਾਨ ਜਿਹੜੇ ਉਹ ਜ਼ਿਆਦਾਤਰ ਕਿਹੜੇ ਪੇਸ਼ੇ 'ਚ ਹੈ, ਵਾਹੀ ਕਰਦੇ ਹੈ ਜਾਂ ਨੌਕਰੀਆਂ 'ਚ ਨੇ ਜਾਂ ਬਿਜ਼ਨਸ ਕਰਦੇ ਹੈ, ਕਿਹੜੇ ਪੇਸ਼ੇ 'ਚ ਨੇ ਜ਼ਿਆਦਾ?
ਜ਼ਿਆਦਾਤਰ ਪਿੰਡ ਦੇ ਨੌਜਵਾਨ ਜੀ ਆਰਮੀ 'ਚ ਭਰਤੀ ਨੇ।
ਜੀ, ਸੋ ਬਹੁਤ ਚੰਗੀ ਗੱਲ ਹੈ ਇਹ ਤਾਂ ਪਿੰਡ ਲਈ ਵੀ, ਮਾਨਸਾ ਲਈ ਵੀ, ਪੰਜਾਬ ਲਈ ਵੀ ਮਾਣ ਵਾਲੀ ਗੱਲ ਹੈ ਕਿ ਇੱਥੋਂ ਬਹੁਤ ਸਾਰੇ ਸਾਥੀ ਜਿਹੜੇ ਉਹ ਮਿਲਟਰੀ 'ਚ, ਆਰਮੀ 'ਚ ਭਰਤੀ।
ਹਾਂਜੀ। ਮਿਲਟਰੀ 'ਚ ਨੇ, ਆਰਮੀ 'ਚ ਭਰਤੀ ਨੇ।
ਜੀ, ਤੇ ਅਸੀਂ ਗੱਲ ਕਰੀਏ ਤਾਂ ਇਸ ਲਾਇਬ੍ਰੇਰੀ ਦੇ ਵਿੱਚ ਕਿਤਾਬਾਂ ਦੀ ਬਹੁਤ ਭਰਮਾਰ ਹੈ। ਕੁੱਲ ਕਿੰਨੀਆਂ ਕਿਤਾਬਾਂ ਨੇ ਜੀ?
ਇਹਦੇ 'ਚ ਜੀ 900 ਕਿਤਾਬ ਹੈ ਜੀ ਕੁੱਲ।
ਜੀ, 1000 ਦੇ ਕਰੀਬ ਅਸੀਂ ਕਹਿ ਸਕਦੇ ਹਾਂ ਕਿਤਾਬਾਂ।
1000 ਦੇ ਤਕਰੀਬਨ, ਹਾਂਜੀ।
ਜੀ, ਤੇ ਚਲੋ ਚੰਗੀ ਗੱਲ ਹੈ ਜੀ। ਇੱਥੇ ਅਸੀਂ ਦੇਖ ਰਹੇ ਹਾਂ ਕਿ ਸਾਹਿਤ, ਚੰਗਾ ਸਾਹਿਤ ਜਿਹੜਾ ਹੈ ਉਹ ਇੱਥੇ ਮੌਜੂਦ ਹੈ। ਚੰਗੇ ਮੁੱਲ ਦੀਆਂ ਅੰਤਰਰਾਸ਼ਟਰੀ ਪੱਧਰ ਦੀਆਂ ਕਿਤਾਬਾਂ ਜਿਹੜੀਆਂ ਹੈ ਉਹ ਇੱਥੇ ਮੌਜੂਦ ਹੈ। ਵੱਖ-ਵੱਖ ਸੈਗਮੈਂਟ ਬਣਾ ਕੇ, ਵੱਖ-ਵੱਖ ਖਾਨੇ ਬਣਾ ਕੇ ਇਹ ਕਿਤਾਬਾਂ ਜਿਹੜੀਆਂ ਰੱਖੀਆਂ ਹੋਈਆਂ, ਜਿਨ੍ਹਾਂ 'ਚ ਕਹਾਣੀਆਂ ਦੇ ਕਿਤਾਬਾਂ ਅੱਡ ਹੈ, ਲੇਖਾਂ ਦੀਆਂ ਅੱਡ ਨੇ, ਕਵਿਤਾਵਾਂ ਦੀਆਂ ਅੱਡ ਹੈ।
ਹਾਂਜੀ।
ਤੇ ਅਸੀਂ ਦੇਖ ਰਹੇ ਹਾਂ ਕਿ ਮੇਰੇ ਪਿੱਛੇ ਜਿਹੜਾ ਇਹ ਇੱਕ ਤੁਸੀਂ ਖਾਨਾ ਵੇਖ ਰਹੇ ਹੋ, ਇੱਥੇ ਕੁਝ ਅੰਗਰੇਜ਼ੀ ਸਾਹਿਤ ਜਿਹੜਾ ਹੈ ਉਹ ਵੀ ਇੱਥੇ ਮੌਜੂਦ ਹੈ। ਅੰਗਰੇਜ਼ੀ ਸਾਹਿਤ ਦੇ ਵਿੱਚ ਕਿਤਾਬਾਂ ਜਿਹੜੀਆਂ ਹੈ, ਕੁਝ ਬਿਹਤਰੀਨ ਕਿਤਾਬਾਂ, ਮਾਰਕ ਟਵੇਨ ਦੇ ਕੁਝ ਨਾਵਲ ਜਿਹੜੇ ਹੋ ਗਏ ਉਹ, ਤੇ ਕਿਤਾਬਾਂ ਇਹ ਨਹੀਂ ਕਿ ਕਿਸੇ ਨੇ ਉਰਾਂ ਪਰਾਂ ਤੋਂ ਚੱਕ ਕੇ ਲਿਆ ਕੇ ਰੱਖਤੀਆਂ, ਕਿਤਾਬਾਂ ਸਾਰੀਆਂ ਇਹ ਨਵੀਂ ਨਕੋਰ ਕਿਤਾਬਾਂ ਤੁਸੀਂ ਦੇਖ ਰਹੇ ਹੋ ਜੀ। ਇੱਕ ਸੀਰੀਜ਼ ਜਿਹੜੀ ਹੈ ਬੱਚਿਆਂ ਦੇ ਲਈ, ਖਾਸ ਤੌਰ ਤੇ ਹੈਰੀ ਪੋਟਰ ਸੀਰੀਜ਼ ਜਿਹੜੀ ਹੈ, ਉਹ ਸਾਰੇ ਹੀ ਵੋਲਿਊਮ ਹੈਰੀ ਪੋਟਰ ਸੀਰੀਜ਼ ਦੇ ਵੀ ਇੱਥੇ ਮੌਜੂਦ ਨੇ ਤੇ ਅੰਤਰਰਾਸ਼ਟਰੀ ਖਿਆਤੀ ਪ੍ਰਾਪਤ ਕਿਤਾਬਾਂ ਇੱਥੇ ਪਈਆਂ ਨੇ ਜੀ। ਸਾਹਿਤ, ਕਿਉਂਕਿ ਇਸ ਪਿੰਡ ਦੇ ਨੌਜਵਾਨ ਜਿਹੜੇ ਹੈ ਉਹ ਅਗਾਂਹ ਵਧੂ ਨੇ, ਸਾਹਿਤ ਪੜ੍ਹਨਾ ਚਾਹੁੰਦੇ ਨੇ। ਅਸੀਂ ਦੇਖੀਏ ਤਾਂ ਕੁਝ ਕੁ ਧਾਰਮਿਕ ਗ੍ਰੰਥ ਜਿਹੜੇ ਹੈ ਬਜ਼ੁਰਗਾਂ ਦੇ ਲਈ ਉਹ ਵੀ ਇੱਥੇ ਰੱਖੇ ਹੋਏ ਨੇ, ਜੇਕਰ ਉਹਨਾਂ ਨੇ ਪੜ੍ਹਨੇ ਹੈ ਤਾਂ। ਤੇ ਅਸੀਂ ਜਾਣਦੇ ਹਾਂ ਨਿਰਮਲ ਸਿੰਘ ਜੀ ਕੋਲੋਂ। ਨਿਰਮਲ ਸਿੰਘ ਜੀ, ਕਿਸ ਤਰ੍ਹਾਂ ਫਿਰ ਇਹ ਕਿਤਾਬਾਂ ਤੁਸੀਂ ਉਹਨਾਂ ਨੂੰ ਇਸ਼ੂ ਕਰਦੇ ਹੋ, ਕਿਸ ਤਰ੍ਹਾਂ ਜਾਰੀ ਕਰਦੇ ਹੋ ਇਹ ਕਿਤਾਬਾਂ?
ਇਹ ਕਿਤਾਬਾਂ ਜੀ ਅਸੀਂ ਉਹਨਾਂ ਨੂੰ 3 ਦਿਨਾਂ ਲਈ ਜਾਰੀ ਕਰਦੇ ਹਾਂ ਜੀ।
ਠੀਕ ਆ ਜੀ।
ਤੀਸਰੇ ਦਿਨ ਉਹ ਤੋਂ ਬਾਅਦ ਜੇ ਕੋਈ ਵਾਪਸ ਨਹੀਂ ਕਰਦਾ ਜੀ, ਉਹ ਤੋਂ ਬਾਅਦ ਅਸੀਂ 10 ਰੁਪਏ ਇੱਕ ਦਿਨ ਦੇ ਲਾ ਦਿੰਦੇ ਜੀ ਉਹਨਾਂ ਨੂੰ।
ਜੀ, ਠੀਕ ਆ ਜੀ। ਤੇ ਕੋਈ ਕਾਰਡ ਵਗੈਰਾ ਬਣਾਉਂਦੇ ਹੋ ਕਿਤਾਬਾਂ ਇਸ਼ੂ ਕਰਨ ਨੂੰ ਕਿ ਰਜਿਸਟਰ ਲਾਇਆ?
ਰਜਿਸਟਰ ਲਾਇਆ ਹੋਇਆ ਜੀ ਅਸੀਂ, ਉਹਦੇ ਉੱਪਰ ਨੋਟ ਕਰ ਲਈਦਾ ਜੀ।
ਠੀਕ ਆ ਜੀ। ਸੋ ਚੰਗੀ ਗੱਲ ਹੈ,
Monday morning, I play puzzle games to start my day. On Tuesday, I choose racing games and pretend I don't have to wait for the bus.
ਸੋ ਚੰਗੀ ਗੱਲ ਹੈ। ਇਸ ਦਾ ਪ੍ਰਬੰਧ ਕੌਣ ਵੇਖਦਾ ਤੇ ਫਿਰ ਸਾਰਾ ਰੋਜ਼ ਇੱਥੇ ਤੁਸੀਂ ਹੁੰਨੇ ਹੋ?
ਹਾਂਜੀ।
ਕਿੰਨੇ ਵਜੇ ਲਾਇਬ੍ਰੇਰੀ ਖੋਲ੍ਹ ਲੈਂਦੇ ਹੋ, ਕਿੰਨੇ ਵਜੇ ਬੰਦ ਕਰਦੇ ਹੋ ਤੇ ਕਿੰਨੇ ਕੁ ਸਾਥੀ ਆ ਜਾਂਦੇ ਆ, ਰੋਜ਼ ਦੀਆਂ ਕਿੰਨੀਆਂ ਕੁ ਕਿਤਾਬਾਂ ਉਹ ਲੈ ਜਾਂਦੇ ਆ, ਮੋੜ ਜਾਂਦੇ ਆ?
ਇਹ ਸਵੇਰੇ ਜੀ ਅਸੀਂ ਇਹਨੂੰ ਸੁਬਾਹ 8 ਵਜੇ ਖੋਲ੍ਹ ਦਿੰਦੇ ਹਾਂ ਜੀ। ਸ਼ਾਮ ਨੂੰ ਅਸੀਂ ਇਹਨੂੰ 5 ਵਜੇ ਬੰਦ ਕਰ ਦਿੰਦੇ ਹਾਂ ਜੀ।
ਠੀਕ ਆ ਜੀ।
ਇੱਕ ਦਿਨ ਵਿੱਚ ਦੀ ਕਿਤਾਬ ਸਾਡੀ 10 ਕੁ ਕਿਤਾਬਾਂ ਵਗ ਜਾਂਦੀਆਂ ਜੀ।
ਜੀ।
ਅਤੇ ਬੱਚੇ ਆ ਜਾਂਦੇ ਜੀ, ਇਹਦੇ ਵਿੱਚ 10 ਤੋਂ 12 ਬੱਚੇ ਆ ਜਾਂਦੇ ਜੀ ਪੜ੍ਹਨ।
ਠੀਕ ਆ ਜੀ। ਤਾਂ ਮਤਲਬ ਅਸੀਂ ਦੇਖਿਆ ਜਾਵੇ ਤਾਂ 150 ਤੋਂ 200 ਕਿਤਾਬਾਂ ਤੁਹਾਡੀ ਜਾਰੀ ਰਹਿੰਦੀਆਂ।
ਹਾਂਜੀ। ਹਾਂਜੀ।
ਜੀ, ਚੰਗੀ ਗੱਲ ਹੈ ਜੀ। ਤੇ ਅਖਬਾਰਾਂ ਵੀ ਇੱਥੇ ਲਵਾਈਆਂ ਹੋਈਆਂ? ਅਖਬਾਰ ਆਉਂਦੇ ਜੀ, ਅਖਬਾਰ ਵੀ ਲੱਗੇ ਹੋਏ ਆ ਜੀ।
ਅਖਬਾਰ ਲੱਗਿਆ ਹੋਇਆ ਜੀ। ਅਖਬਾਰ ਵੀ ਲੱਗੇ ਹੋਏ ਜੀ।
ਚਲੋ, ਬਹੁਤ ਅੱਛੀ ਗੱਲ ਹੈ ਕਿਉਂਕਿ ਬਜ਼ੁਰਗ ਜਿਹੜੇ ਆ ਉਹ ਅਖਬਾਰ ਪੜ੍ਹਨ ਇੱਥੇ ਆਉਂਦੇ ਨੇ।
ਅਖਬਾਰ ਪੜ੍ਹਨ ਆਉਂਦੇ।
ਤੇ ਇੱਥੋਂ ਦਾ ਜੋ ਖਰਚਾ ਹੈ ਬਿਜਲੀ ਦਾ, ਹੋਰ ਰੱਖ ਰਖਾਅ ਦਾ ਖਰਚਾ, ਉਹ ਕੌਣ ਕਰ ਰਿਹਾ ਫਿਰ?
ਇਹ ਸਾਰੇ ਗੁਰਨਾਮ ਪੰਚਾਇਤ ਦੇਖਦੀ ਹੈ।
ਗ੍ਰਾਮ ਪੰਚਾਇਤ ਇਹ ਸਾਰਾ ਰੱਖ ਰਖਾਅ ਦਾ ਖਰਚਾ ਵੇਖਦੀ ਹੈ।
ਹਾਂਜੀ। ਹਾਂਜੀ।
ਤੇ ਤੁਸੀਂ ਇੱਥੇ ਆਪਣੀਆਂ ਸੇਵਾਵਾਂ ਦੇ ਰਹੇ ਹੋ, ਤੁਹਾਡੀਆਂ ਸੇਵਾਵਾਂ ਕਿਹੜੀ ਸਕੀਮ ਦੇ ਅਧੀਨ ਲਈਆਂ ਜਾ ਰਹੀਆਂ ਜੀ?
ਸਾਡੀਆਂ ਸੇਵਾਵਾਂ ਜੀ ਨਰੇਗਾ ਦੇ ਤਹਿਤ ਜੋਬ ਕਾਰਡ ਬਣਿਆ ਹੋਇਆ ਜੀ, ਉਹਦੇ ਥਰੂ ਹੈ ਜੀ।
ਜੀ, ਠੀਕ ਹੈ ਜੀ। ਜੀ, ਚਲੋ, ਕਿਹੜੀਆਂ ਕਿਹੜੀਆਂ ਸੰਸਥਾਵਾਂ ਵੱਲੋਂ ਕਿਤਾਬਾਂ ਪ੍ਰੋਵਾਈਡ ਕਰਵਾ ਦਿੱਤੀਆਂ ਜਾਂਦੀਆਂ?
ਹੁਣ ਜੀ ਥੋੜ੍ਹੇ ਕੁ ਦਿਨ ਹੋ ਗਏ, ਇਹਦੇ 'ਚ SBI bank new ਆਈਆਂ ਜੀ ਸਾਡੇ ਕੋਲ ਜੀ।
ਅੱਛਾ ਜੀ, ਠੀਕ ਆ,
ਉਹ ਪ੍ਰੋਵਾਈਡ ਕਰਾ ਕੇ ਗਏ ਕਿਤਾਬਾਂ, ਬੱਚਿਆਂ ਲਈ ਆਈਆਂ ਨੇ, ਉਹ ਨਿਊ ਹੈ ਜੀ।
ਠੀਕ। ਜੀ, ਸਾਡੇ ਨਾਲ ਗੱਲ ਕਰਨ ਲਈ ਤੁਹਾਡਾ ਧੰਨਵਾਦ ਜੀ।
ਧੰਨਵਾਦ।
ਇੱਕ ਨੌਜਵਾਨ ਜਿਹੜੇ ਹੈ ਉਹ ਇੱਥੇ ਮੌਜੂਦ ਨੇ, ਨੌਜਵਾਨ ਕਿਸਾਨ ਨੇ, ਵਾਹੀ ਵੀ ਕਰਦੇ ਨੇ, ਇਹਨਾਂ ਦੇ ਨਾਲ ਗੱਲ ਕਰਦੇ ਹਾਂ ਜੀ। ਕਿਸ ਤਰ੍ਹਾਂ ਦਾ ਤੁਹਾਡਾ ਇਹ ਤਜਰਬਾ ਰਹਿੰਦਾ ਹੈ ਜੀ? ਲਾਇਬ੍ਰੇਰੀ ਪਿੰਡ ਦੇ ਵਿੱਚ ਬਣੀ ਹੈ, ਤੁਹਾਨੂੰ ਕੀ ਲੱਗਦਾ ਹੈਗਾ ਕਿਸ ਤਰ੍ਹਾਂ ਇਹ ਪਿੰਡ ਦੇ ਲੋਕਾਂ ਦੇ ਲਈ ਫਾਇਦੇਮੰਦ ਹੋ ਰਹੀ ਹੈ?
ਇਹ ਲੋਕਾਂ ਦੇ ਲਈ ਫਾਇਦੇਮੰਦ, ਜਿਵੇਂ ਹੁਣ ਸਾਰੇ ਕੋਈ ਗਰੀਬ ਤਬਕਾ ਸੀ, SC BC ਬੱਚੇ ਨੇ ਜੀ, ਉਹਨਾਂ ਕੋਲ ਇੰਤਜ਼ਾਮ ਨਹੀਂ ਹੈਗਾ ਪੜ੍ਹਨ ਵਾਸਤੇ ਜੀ, ਅਤੇ ਉਹਨਾਂ ਵਾਸਤੇ ਬਹੁਤ ਵਧੀਆ।
ਜੀ।
ਉਹਨਾਂ ਨੇ ਸਿਫਾਰਸ਼ ਕਰਕੇ ਇਹ ਬੱਚਾ ਰਖਾਇਆ ਜੀ ਵੀ ਇੱਥੇ ਰੋਜ਼ ਖੁੱਲ੍ਹੇ ਇਹ।
ਠੀਕ ਹੈ ਜੀ।
ਪਹਿਲਾਂ ਲਾਇਬ੍ਰੇਰੀ ਖੁੱਲ੍ਹਦੀ ਨਹੀਂ ਸੀ ਨਾ, ਬੰਦਾ ਇੱਥੇ ਕੋਈ ਪੱਕਾ ਰੱਖਿਆ ਨਹੀਂ ਸੀ।
ਅੱਛਾ ਜੀ।
ਹੁਣ ਨਰੇਗਾ ਦੇ ਅਧੀਨ ਹੀ ਬੰਦਾ ਰੱਖ ਕੇ ਡੇਲੀ ਖੁੱਲ੍ਹਦੀ ਹੈ ਜੀ।
ਠੀਕ।
ਉਹ ਬੱਚਿਆਂ ਵਾਸਤੇ, SC BC ਬੱਚਿਆਂ ਵਾਸਤੇ ਬਹੁਤ ਵਧੀਆ ਕੰਮ ਹੈ ਜੀ। ਉਹ ਮੁੰਡੇ ਕੋਈ UPSC ਤਿਆਰੀ ਕਰਦੇ ਸਾਡੇ ਪਿੰਡ ਦੇ ਮੁੰਡੇ ਜੀ, ਉਹ ਇੱਥੇ ਆਉਂਦੇ ਜੀ।
ਬਹੁਤ ਅੱਛਾ, ਵਾਹ, ਬਹੁਤ ਵਧੀਆ ਗੱਲ ਹੈ ਜੀ, ਕਿਉਂਕਿ ਅਸੀਂ ਦੇਖ ਰਹੇ ਹਾਂ AC ਲੱਗੇ ਹੋਏ ਹੈ ਜੀ, ਬਹੁਤ ਅੱਛਾ ਠੰਡਾ ਮਾਹੌਲ ਹੈ। ਬਾਹਰ ਜਿਹੜਾ ਤਾਪਮਾਨ ਉਹ ਇਹਨਾਂ ਦਿਨਾਂ ਦੇ ਵਿੱਚ 45 46 ਹੋਇਆ ਪਿਆ ਹੈਗਾ ਤੇ ਉਦੋਂ ਇੱਥੇ ਆ ਕੇ ਬੱਚੇ ਪੜ੍ਹ ਸਕਦੇ ਆ, ਆਪਣਾ ਛੁੱਟੀਆਂ ਦਾ ਕੰਮ ਉਹ ਕਰ ਸਕਦੇ ਆ, ਹੈ ਨਾ।
ਹਾਂਜੀ,
ਤੇ ਕਿਹੜੇ ਕਿਹੜੇ ਪਾਸੇ ਬੱਚੇ ਇੱਥੋਂ ਦੇ ਗਏ ਆ, ਜਿਵੇਂ ਉਹਨਾਂ ਨੇ ਦੱਸਿਆ ਕਿ?
ਜਿਵੇਂ ਫੌਜ ਦੇ ਵਿੱਚ ਵੀ ਹੈ ਜੀ, ਪੰਜਾਬ ਪੁਲਿਸ ਦੇ ਵਿੱਚ ਵੀ ਮੁੰਡੇ, ਪਟਵਾਰੀ ਵੀ ਲੱਗੇ ਜੀ, ਅਤੇ ਬਾਕੀ ਮਾਸਟਰ ਵੀ ਲੱਗੇ ਜੀ।
ਜੀ, ਠੀਕ ਆ ਜੀ।
ਮੁੰਡੇ ਸਾਰੇ ਕਿੱਤਿਆਂ 'ਚ ਹੀ ਜਾਈ ਜਾਂਦੇ ਆ। ਜਦੋਂ ਦੇ ਸਟਾਰਟ ਹੋਇਆ ਜੀ, ਪਹਿਲਾਂ ਬੱਚੇ ਮੋਬਾਈਲਾਂ 'ਤੇ ਪੜ੍ਹਦੇ ਸੀ, ਪਰ ਇੱਥੇ ਬਹੁਤ ਵਧੀਆ ਸਹੂਲਤ ਹੋ ਗਈ ਹੁਣ ਪੜ੍ਹਨ ਵਾਸਤੇ ਜੀ।
ਜੀ। ਠੀਕ ਆ ਜੀ।
ਬੱਚਿਆਂ ਨੂੰ ਬਹੁਤ ਗਿਆਨ ਮਿਲਦਾ ਇੱਥੇ ਜੀ। ਜਿਹੜੇ ਕਿਸੇ ਨਹੀਂ ਵੀ ਕੋਈ ਸਮਝ ਆਉਂਦੀ, ਉਹ ਕਿਤਾਬਾਂ ਇੱਥੇ ਪੰਚਾਇਤ ਨੂੰ ਲਿਖਿਆ ਵੀ ਜਾਂਦਾ ਵੀ ਸਾਨੂੰ ਇਹ ਕਿਤਾਬਾਂ ਚਾਹੀਦੀਆਂ, ਤਾਂ ਪੰਚਾਇਤ ਲਿਆ ਕੇ ਵੀ ਦਿੰਦੀ ਹੈ।
ਜੀ, ਠੀਕ ਆ ਜੀ। ਤੇ ਇੱਥੋਂ ਤੁਸੀਂ ਕਿਹੜੀਆਂ ਕਿਤਾਬਾਂ ਹੁਣ ਤੱਕ ਲੈ ਕੇ ਗਏ ਹੋ, ਤੁਹਾਨੂੰ ਤੁਸੀਂ ਪੜ੍ਹੀਆਂ, ਕਿਸ ਤਰ੍ਹਾਂ ਦੀਆਂ ਕਿਤਾਬਾਂ ਤੁਸੀਂ ਪੜ੍ਹੀਆਂ?
ਅਸੀਂ ਤਾਂ ਇਹਦੇ 'ਚੋਂ ਨਰਮੇ ਦੀਆਂ ਬਿਮਾਰੀਆਂ ਜਾਂ ਕੋਈ ਫਸਲ ਦੀਆਂ ਕੋਈ ਵੀ ਬਿਮਾਰੀਆਂ ਸੰਬੰਧੀ ਕਿਤਾਬ ਹੈ, ਮੈਂ ਤਾਂ ਉਹ ਲੈ ਕੇ ਗਿਆ ਸੀਗਾ ਜੀ।
ਅੱਛਾ ਜੀ ਜੀ ਜੀ।
ਉਹਦੇ ਵਿੱਚ ਸਾਰੀਆਂ ਬਿਮਾਰੀਆਂ ਨੇ ਹੈਗੀਆਂ ਨੇ ਕਿਤਾਬ, ਉਹਦੇ ਵਿੱਚ ਸਾਰੇ ਬੂਟੇ ਨੇ, ਫੋਟੋਆਂ ਨੇ ਲੱਗੀਆਂ ਹੋਈਆਂ ਸਾਰੀਆਂ, ਉਹ ਤੋਂ ਸਾਨੂੰ ਪਤਾ ਲੱਗ ਜਾਂਦਾ ਵੀ ਕਿਹੜੀ ਬਿਮਾਰੀ ਹੈ ਜੀ।
ਜੀ, ਯਾਨੀ ਕਿ ਕਿਸਾਨੀ ਨੂੰ ਮਦਦ ਕਰਨ ਵਾਲੀਆਂ ਕਿਤਾਬਾਂ ਵੀ ਪਈਆਂ ਨੇ।
ਉਹਦੇ ਬਾਰੇ ਕਿਸਾਨ, ਹਾਂ ਹਾਂਜੀ ਹਾਂਜੀ, ਸਾਰੀਆਂ ਇਹਦੇ ਹੈਗੀਆਂ ਇਹਦੇ ਵਿੱਚ ਵੀ।
ਜੀ, ਚੰਗੀ ਗੱਲ ਹੈ ਜੀ। ਸੋ ਸਾਡੇ ਨਾਲ ਗੱਲ ਕਰਨ ਲਈ ਤੁਹਾਡਾ ਧੰਨਵਾਦ ਜੀ।
ਸ਼ੁਕਰੀਆ।
ਇਹ ਨੌਜਵਾਨ ਸਾਥੀ ਪੜ੍ਹ ਕੇ ਥੋੜ੍ਹੀ ਜਿਹੀ ਬੋਰੀਅਤ ਮਹਿਸੂਸ ਕਰਦੇ ਹੈ ਜਾਂ ਪੜ੍ਹਦੇ ਪੜ੍ਹਦੇ ਅਕਸਰ ਹੀ ਨੀਂਦ ਆਉਣ ਲੱਗ ਜਾਂਦੀ ਹੈ, ਤਾਂ ਉਹਨਾਂ ਦੇ ਦਿਮਾਗ ਨੂੰ ਚੇਤਨ ਰੱਖਣ ਲਈ, ਉਹਨਾਂ ਨੂੰ ਫਰੈਸ਼ ਰੱਖਣ ਲਈ ਇੱਥੇ ਗੇਮਾਂ ਦਾ ਪ੍ਰਬੰਧ ਜਿਹੜਾ ਉਹ ਵੀ ਕੀਤਾ ਹੋਇਆ ਕਿ ਜਿਹੜੀਆਂ ਕਿ ਇੱਥੇ ਅੰਦਰ ਬਹਿ ਕੇ ਹੀ ਖੇਡੀਆਂ ਜਾ ਸਕਦੀਆਂ। ਇਹ ਸ਼ਤਰੰਜ ਵਾਲੀਆਂ ਗੇਮਾਂ ਜਿਹੜੀਆਂ, ਚੈਸ ਦੀਆਂ ਇਹ ਗੇਮਸ ਵੀ ਨੌਜਵਾਨ ਸਾਥੀ ਜਿਹੜੇ ਆ ਉਹ ਇੱਥੇ ਦੇਖ ਰਹੇ ਨੇ, ਉਹ ਖੇਡ ਸਕਦੇ ਨੇ ਸਾਥੀਓ। ਤੇ ਜੇਕਰ ਹਰ ਇੱਕ ਪਿੰਡ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਉਪਰਾਲਾ ਜਿਹੜਾ ਗ੍ਰਾਮ ਪੰਚਾਇਤ ਵੱਲੋਂ ਹੋ ਜਾਏ, ਉਸ ਦੇ ਲਈ ਜ਼ਰੂਰੀ ਹੈ ਕਿ ਨੌਜਵਾਨ ਜਿਹੜੇ ਨੇ ਪਿੰਡ ਦੇ ਉਹ ਅੱਗੇ ਆਉਣ, ਉਹ ਆਪਣੀ ਇਸ ਤਰ੍ਹਾਂ ਦੀਆਂ ਸਾਹਿਤਿਕ ਰੁਚੀਆਂ ਦਿਖਾਉਣ ਤੇ ਗ੍ਰਾਮ ਪੰਚਾਇਤ ਦੇ ਨਾਲ ਗੱਲ ਕਰਕੇ ਉਹ ਵਿਭਾਗ ਦੇ ਨਾਲ, ਭਾਸ਼ਾ ਵਿਭਾਗ ਦੇ ਨਾਲ ਜਾਂ ਪੰਜਾਬ ਸਰਕਾਰ ਦੇ ਨਾਲ ਵੀ ਤਾਲਮੇਲ ਬਿਠਾ ਕੇ ਇਸ ਤਰ੍ਹਾਂ ਦੀ ਲਾਇਬ੍ਰੇਰੀ ਆਪਣੇ ਪਿੰਡ ਦੇ ਵਿੱਚ ਉਹ ਸਥਾਪਿਤ ਕਰਵਾ ਸਕਦੇ ਨੇ, ਜਿੱਥੇ ਕਿ ਬੱਚੇ, ਨੌਜਵਾਨ ਜੋ ਕਿ ਆਉਣ ਵਾਲਾ ਭਵਿੱਖ ਹੁੰਦੇ ਨੇ ਕਿਸੇ ਵੀ ਮੁਲਕ ਦਾ, ਤੇ ਉਹ ਇੱਥੇ ਆ ਕੇ ਇੱਕ ਸਾਹਿਤਿਕ ਰੰਗਤ ਆਪਣੇ ਆਪ ਨੂੰ ਦੇ ਸਕਦੇ ਨੇ। ਇੱਕ ਚੰਗਾ ਨਾਗਰਿਕ ਬਣਦੇ ਹੋਏ ਉਹ ਆਪਣੇ ਪੈਰਾਂ ਤੇ ਖੜੇ ਹੋਣਗੇ, ਚੰਗੇ ਅਹੁਦਿਆਂ ਦੇ ਉੱਤੇ ਜਦੋਂ ਵਿਰਾਜਮਾਨ ਹੋਣਗੇ ਤਾਂ ਫਿਰ ਉਹੀ ਗੇੜ ਜਿਹੜਾ ਹੈ ਚੱਲਦਾ ਹੈ। ਪਿੰਡ ਦੇ ਬੱਚੇ ਫਿਰ ਪਿੰਡ ਦੇ ਹੀ ਕੰਮ ਚੰਗੇ ਅਹੁਦਿਆਂ ਦੇ ਉੱਤੇ ਵਿਰਾਜਮਾਨ ਹੋ ਕੇ ਕਰਨ ਦੇ ਲਾਇਕ ਹੋ ਜਾਂਦੇ ਨੇ। ਸੋ ਅਜਿਹੀ ਲਾਇਬ੍ਰੇਰੀ ਪਿੰਡ-ਪਿੰਡ ਚਾਹੀਦੀ ਹੈ। ਇਸ ਦੇ ਲਈ ਅਸੀਂ ਹਰ ਕੋਸ਼ਿਸ਼ ਕਰੀਏ, ਹਰ ਸੰਭਵ ਨੁਕਤਾ ਜਿਹੜਾ ਹੈ ਉਹ ਅਪਣਾਈਏ ਤੇ ਇਸ ਵੀਡੀਓ ਨੂੰ ਵੀ ਅਸੀਂ ਵੱਧ ਤੋਂ ਵੱਧ ਅੱਗੇ ਸਾਂਝਾ ਕਰੀਏ ਤਾਂ ਜੋ ਜਾਣਕਾਰੀ ਹਰ ਇੱਕ ਪਿੰਡ ਦੀ ਗ੍ਰਾਮ ਪੰਚਾਇਤ ਤੱਕ ਪਹੁੰਚ ਜਾਏ। ਤੁਹਾਡਾ ਧੰਨਵਾਦ।